ਸਤਿ ਸ਼੍ਰੀ ਅਕਾਲ ਜੀ, ਮੈਂ GKM MEDIA TV ਤੋਂ ਜਰਨੈਲ ਸਿੰਘ। ਅੱਜ ਆਪਾਂ ਅ, ਪਹੁੰਚੇ ਹਾਂ ਸੁੱਖ ਧਾਲੀਵਾਲ ਐਮਪੀ ਸਾਹਿਬ, ਜੋ ਪਹਿਲਾਂ ਸੀਗੇ, ਹੁਣ ਦੁਬਾਰੇ ਬਣਨ ਵਾਸਤੇ, ਰੀ-ਇਲੈਕਟ ਹੋਣ ਵਾਸਤੇ ਤੁਹਾਡੇ ਕੋਲ ਆ ਗਏ ਨੇ ਔਰ ਤੁਸੀਂ ਇਹਨਾਂ ਨੂੰ ਰੀ-ਇਲੈਕਟ ਕਰਕੇ ਦੁਬਾਰਾ ਤੋਂ ਭੇਜਣਾ ਹੈਗਾ। ਤੇ ਕਿਉਂ ਭੇਜਣਾ ਹੈਗਾ, ਉਹਦੇ ਵਾਸਤੇ ਆਪਾਂ ਸੁੱਖ ਧਾਲੀਵਾਲ ਸਾਹਿਬ ਤੋਂ ਪੁੱਛਦੇ ਹੈਗੇ ਆ। ਅੱਜ GKM ਮੀਡੀਆ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜੁੜੇ ਨੇ ਸੁੱਖ ਧਾਲੀਵਾਲ ਸਾਹਿਬ, ਸਾਨੂੰ ਦੱਸਣਗੇ ਵੀ ਉਹਨਾਂ ਨੂੰ ਦੁਬਾਰੇ ਕਿਉਂ ਇਲੈਕਟ ਕੀਤਾ ਜਾਵੇ ਜੀ।
ਧੰਨਵਾਦ ਤੁਹਾਡਾ, ਤੁਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਕੀਤਾ।
ਜੀ।
ਅ, ਦੇਖੋ, ਦੋ ਅ, ਚੀਜ਼ਾਂ ਬੜੀਆਂ ਕਲੀਅਰ ਆ।
ਜੀ।
ਇੱਕ ਹੈਗਾ ਨੈਸ਼ਨਲ ਲੈਵਲ, ਇੱਕ ਹੈਗਾ ਲੋਕਲ ਲੈਵਲ।
ਹੂੰ ਹੂੰ ਜੀ।
ਜਦੋਂ ਆਪਾਂ ਨੈਸ਼ਨਲ ਪਹਿਲਾਂ ਆਪਾਂ ਨੈਸ਼ਨਲ ਲੈਵਲ ਦੀ ਗੱਲ ਕਰੀਏ, ਉੱਥੇ ਇੱਕ ਪਾਸੇ ਹੈਗੇ ਨੇ ਪੀਆਰ ਪੋਲੀਅਵ, ਨਹੀਂ, ਔਰ ਜਿਹੜੇ ਇਕੱਲੇ ਨਾਰੇ ਛੱਡਦੇ ਨੇ, ਅ, ਹੋਰ ਕੁਝ ਨਹੀਂ ਕਰਦੇ, ਔਰ ਦੂਸਰੇ ਪਾਸੇ ਹੈਗੇ ਮਾਰਕ ਕਾਰਨੀ, ਜਿਹੜੇ ਐਕਸ਼ਨ ਓਰੀਐਂਟਡ ਹੈਗੇ ਨੇ।
ਜੀ ਜੀ ਹੂੰ ਹੂੰ ਜੀ। ਜੀ ਬਿਲਕੁਲ।
ਅ, ਜੇ ਦੋਹਾਂ ਦਾ ਦੇਖੀਏ, ਅ, ਬੜਾ ਸਿੰਪਲ ਹੈਗਾ ਵੀ ਪੀਆਰ ਪੋਲੀਅਵ ਜਿਹੜੇ ਹੈਗੇ, ਉਹਨਾਂ ਨੇ ਦਸ ਗਿਆਰਾਂ ਸਾਲ ਲਾਏ ਅ, ਪਹਿਲੇ ਪੜ੍ਹਾਈ ਤੇ, ਉਹਦੇ ਵਿੱਚ ਇੱਕ ਬੀਏ ਦੀ ਡਿਗਰੀ ਉਹਨਾਂ ਨੇ ਅ, ਕੀਤੀ।
ਜੀ। ਜੀ।
ਦਸ ਗਿਆਰਾਂ ਸਾਲ ਉਹਨਾਂ ਲੱਗ ਗਏ ਬੀਏ ਦੀ ਡਿਗਰੀ ਕਰਨ ਨੂੰ।
ਜੀ, ਜੀ।
ਉਸ ਤੋਂ ਬਾਅਦ ਫਿਰ ਉਹ ਸਾਰੀ ਉਮਰ ਉਹਨਾਂ ਨੇ ਪੋਲਿਟਿਕਸ 'ਚ ਹੀ ਲਾਈ। ਅ, ਜਦੋਂ ਆਪਾਂ ਹੁਣ ਮਾਰਕ ਕਾਰਨੀ ਉਹਨਾਂ ਨੂੰ ਦੇਖਦੇ ਹੈਗੇ ਆ, ਉਹਨਾਂ ਨੇ ਵੀ ਜਿਹੜੇ ਦਸ ਗਿਆਰਾਂ ਸਾਲ ਪੜ੍ਹਾਈ ਚ ਲਾਏ, ਪਰ ਉਹਦੇ ਵਿੱਚ ਤਿੰਨ ਡਿਗਰੀਆਂ ਕਰ ਲਈਆਂ ਉਹਨਾਂ ਨੇ।
ਬਿਲਕੁਲ।
ਅ, ਪਹਿਲਾਂ ਹਾਰਵਰਡ ਤੋਂ ਅ, ਜਿਹੜੀ ਸੀਗੀ ਉਹਨਾਂ ਨੇ ਬੀਏ ਇਕਨੋਮਿਕਸ ਕੀਤੀ, ਫਿਰ ਮਾਸਟਰ ਤੇ ਪੀਐਚਡੀ ਜਿਹੜੀ ਆ ਉਹ ਆਕਸਫੋਰਡ ਤੋਂ ਇਕਨੋਮਿਕਸ ਦੇ ਵਿੱਚ ਜਿਹੜੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਫਾਈਨੈਂਸ਼ੀਅਲ ਇੰਡਸਟਰੀ ਦੇ ਵਿੱਚ ਜਿਹੜਾ ਹੈਗਾ ਪ੍ਰਾਈਵੇਟ ਐਂਟਰਪ੍ਰਾਈਜ਼ 'ਚ ਕੰਮ ਕੀਤਾ।
ਜੀ। ਕੀਤੀ ਹੈ। ਜੀ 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 ਜੀ। ਜੀ।
ਫਿਰ ਉਹਨਾਂ ਨੇ ਗਵਰਨਮੈਂਟ ਦੇ ਵਿੱਚ ਐਜ ਅਸਿਸਟੈਂਟ ਡਿਪਟੀ ਮਿਨਿਸਟਰ, ਫਿਰ ਉਸ ਤੋਂ ਬਾਅਦ ਜਿਹੜੇ ਪ੍ਰਾਈਮ ਮਿਨਿਸਟਰ ਹਾਰਪਰ ਸੀ, ਇਹ ਕੰਜ਼ਰਵੇਟਿਵ ਪਾਰਟੀ ਦੇ, ਅ, ਉਹਨਾਂ ਨੇ ਇਹਦੇ ਗੁਰੂ ਜਿਹੜੇ ਪੀਆਰ ਪੋਲੀਵ ਦੇ, ਅ, ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਉਹ ਨਿਯੁਕਤ ਕੀਤਾ ਗਵਰਨਰ ਜਿਹੜੇ ਸੀਗੇ ਬੈਂਕ ਆਫ ਕੈਨੇਡਾ ਦੇ।
ਜੀ। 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 ਜੀ, ਜੀ, ਬਿਲਕੁਲ।
ਔਰ ਉਸ ਵੇਲੇ ਜਦੋਂ ਦੇਖਦੇ ਹਾਂ, ਇਹ ਬੀਇੰਗ ਏ ਬੈਂਕ ਆਫ ਕੈਨੇਡਾ ਦੇ ਗਵਰਨਰ ਵੀ, ਤਾਂ ਜਿਹੜੇ ਮਿਨਿਸਟਰ ਫਲੈਰਟੀ ਆ, ਉਹਨਾਂ ਨੇ ਵੀ ਔਰ ਪ੍ਰਾਈਮ ਮਿਨਿਸਟਰ ਹਾਰਪਰ ਨੇ ਵੀ ਕਿਹਾ ਵੀ ਇਹਨਾਂ ਨੇ ਸਾਡੀ ਬੜੀ ਮਦਦ ਕੀਤੀ ਹੈਗੀ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਕਨੋਮਿਕ ਡਾਊਨਟਰਨ ਆਇਆ ਸੀ, ਉਹਦੇ ਵਿੱਚੋਂ ਕੱਢਣ ਲਈ।
ਜੀ। ਜੀ, ਜੀ, ਜੀ। ਜੀ।
ਔਰ ਉਸ ਤੋਂ ਬਾਅਦ ਇਹਨਾਂ ਨੂੰ ਕੰਜ਼ਰਵੇਟਿਵ ਗਵਰਨਮੈਂਟ ਜਿਹੜੀ ਯੂਕੇ ਦੀ, ਉਹ ਉੱਥੇ ਗਵਰਨਰ ਬਣਾ ਕੇ ਲੈ ਗਈ। ਉੱਥੇ ਵੀ ਬ੍ਰੈਕਸਿਟ ਦਾ ਇਸ਼ੂ ਚੱਲਦਾ ਸੀ।
ਜੀ।
ਸੋ ਦੋਨੇ ਪਾਸੇ, ਇੱਕ ਪਾਸੇ ਜਦੋਂ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਇਕਨੋਮਿਕ ਡਾਊਨਟਰਨ ਚੋਂ ਜਾ ਰਿਹਾ ਸੀ, ਦੂਜੇ ਪਾਸੇ ਬ੍ਰੈਕਸਿਟ, ਉਹਨਾਂ ਦੋਵਾਂ 'ਚ ਮਦਦ ਕੀਤੀ।
ਜੀ।
ਉਸ ਤੋਂ ਬਾਅਦ ਹੁਣ ਆਪਾਂ ਲਾਈਏ, ਉਹ ਤੋਂ ਬਾਅਦ ਪ੍ਰਾਈਵੇਟ ਸੈਕਟਰ 'ਚ ਉਹ ਜਿਹੜਾ ਕੰਮ ਕਰਦੇ ਰਹੇ।
ਜੀ।
ਅੱਜ ਕੋਈ ਲੀਡਰ ਜਿਹੜਾ ਸੀ, ਕਿਉਂਕਿ ਤੁਸੀਂ ਦੇਖਿਆ ਲਿਬਰਲ ਪਾਰਟੀ ਜਿਹੜੀ ਸੀ ਬੜੀ ਨੀਚੇ ਸੀਗੀ, ਪੋਲਸ ਜਿਹੜੇ ਸੀਗੇ ਉਹ ਕਿਸੇ ਸਿਰੇ ਨਹੀਂ ਸੀ ਲੱਗੇ, ਤੇ ਉਹਦੇ ਵਿੱਚ ਇਹੋ ਜਿਹਾ ਲੀਡਰ ਜਿਹੜਾ ਹੈਗਾ ਕੁਆਲੀਫਾਈਡ, ਉਹ ਬਹੁਤ ਘੱਟ ਚਾਂਸ ਲੈਂਦਾ।
ਜੀ।
ਪਰ ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਕੈਨੇਡਾ ਔਰ ਕੈਨੇਡੀਅਨਸ ਔਰ ਕੈਨੇਡੀਅਨ ਇਕਨੋਮੀ ਬਾਰੇ ਕਹਿੰਦਾ ਮੈਂ ਬਹੁਤ ਕੰਸਰਨਡ ਹਾਂ। ਸੋ ਉਹਨਾਂ ਨੇ ਕੀ ਕੀਤਾ, ਆਪਣਾ ਨਾਂ ਰੇਸ ਦੇ ਵਿੱਚ ਸਿੱਟਿਆ ਔਰ ਛਿਆਸੀ ਪਰਸੈਂਟ ਜਿਹੜੇ ਸੀਗੇ ਲਿਬਰਲ, ਉਹਨਾਂ ਨੇ ਉਹਨਾਂ ਨੂੰ ਲੀਡਰ ਚੁਣ ਲਿਆ।
ਜੀ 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 ਜੀ
ਪਹਿਲੇ ਹਫਤੇ ਦੇ ਵਿੱਚ ਹੀ ਦੇਖੋ, ਉਹਨਾਂ ਨੇ ਕਿਹਾ ਵੀ ਜਿਹੜੇ ਟਰੰਪ ਨੇ ਅਹ ਉਹ ਇੱਕ he is not even worth a call.
ਜੀ